ਲੱਗਦਾ ਵੀ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਜੋੜਿਆ ਜਾ ਰਿਹਾ ਹੈ ਕਿ ਵੀਡੀਓ ਜਾਰੀ ਕੀਤੀ ਗਈ ਹੈ, ਧਮਕੀਆਂ ਦਿੱਤੀਆਂ ਗਈਆਂ ਨੇ, ਜਾਂਚ ਚੱਲ ਰਹੀ ਹੈ। ਇਸ ਤਰੀਕੇ ਦਾ ਪਿਛੋਕੜ ਕੋਈ ਰਿਹਾ ਕਿ ਉਸ ਤੋਂ ਪਹਿਲਾਂ ਵੀ ਕਈਆਂ ਨੂੰ ਧਮਕੀਆਂ ਦਿੱਤੀਆਂ ਹੋਣ?
ਸਰ ਨਹੀਂ, ਇਹ ਜਰਾ ਸਰ ਗਲਤ ਇਲਜ਼ਾਮ ਹੈ ਜੀ, ਉਹ ਇਦਾਂ ਦਾ ਨਹੀਂ ਸੀਗਾ। ਤੇ ਅੰਮ੍ਰਿਤਪਾਲ ਮਹਿਰੋਂ ਨਾਲ ਜਿਹੜਾ ਨਾਮ ਜੋੜਿਆ ਜਾ ਰਿਹਾ ਉਹ ਬਿਲਕੁਲ ਝੂਠਾ ਆਰੋਪ ਹੈ ਜੀ ਉਹਦੇ ਉੱਤੇ।
ਕਾਰਨ ਕੀ ਸਮਝਦੇ ਹੋ ਕਿ ਵੀਡੀਓ ਜਾਰੀ ਕੀਤੀ ਹੈ? ਰਮਨਦੀਪ ਉੱਥੇ ਜਾ ਕੇ ਮੰਨਦਾ ਵੀ ਹੈ ਕਿ ਹਾਂ, ਵੀਡੀਓ ਮੇਰੇ ਵੱਲੋਂ ਬਣਾਈ ਗਈ ਹੈ, ਧਮਕੀ, ਤੇ ਕਾਰਨ ਕੀ ਸਮਝਦੇ?
ਸਰ ਬੱਚੇ ਤੋਂ ਚਲੋ ਗਲਤੀ ਹੋਈ ਆ, ਉਹਨੇ ਉਹ ਪਰਪਸ ਨਾਲ ਨਹੀਂ ਬਣਾਈ ਵੀ ਉਹ ਕੁਝ ਕਰੂਗਾ ਜਾ ਕੇ ਉੱਥੇ ਵੀ ਕੋਈ ਗੁੰਡਾਗਰਦੀ, ਇਦਾਂ ਦਾ ਕੋਈ ਪਰਪਸ ਨਹੀਂ, ਨਾ ਕਿਸੇ ਗੈਂਗਸਟਰ ਨਾਲ ਵੀ ਜੋੜਿਆ ਜਾ ਰਿਹਾ ਜਿਹੜਾ ਨਾਮ ਲਏ ਜਾ ਰਹੇ ਨੇ ਗਰੁੱਪਾਂ ਦੇ। ਇਹ ਜੀ ਜਿਨ੍ਹਾਂ ਨੇ ਜੋ ਕੀਤਾ ਜੀ ਸਾਨੂੰ ਤਾਂ ਪਤਾ ਹੀ ਨਹੀਂ, ਉਹ ਬਸ ਮੀਡੀਆ ਤੋਂ ਹੀ ਸੁਣਨ ਤੇ ਆ ਰਿਹਾ ਵੀ ਉਹ ਕੋਈ ਬਾਹਰ ਫਰਾਰ ਹੋਇਆ ਕਿੱਥੇ, ਉਹ ਅਸੀਂ ਤਾਂ ਮੀਡੀਆ ਤੋਂ ਹੀ ਸੁਣਿਆ, ਸਾਨੂੰ ਜੋ ਸੁਣਿਆ ਉਹਦਾ।
ਸਾਡਾ ਤਾਂ ਜੀ ਸਾਰਾ ਕੁਛ ਹੀ ਉਹੀ ਹੈ, ਕੁਛ ਨਹੀਂ ਹੈਗਾ ਸਾਡੇ ਘਰ ਤੋਂ ਖਾਲੀ ਹੋਇਆ।
ਕਿ ਵੀ ਦੋ ਗੱਡੀਆਂ ਆਈਆਂ ਸੀ, ਸਿਵਲ ਕੱਪੜੇ 'ਚ ਸੀ, ਹਥਿਆਰ ਹਥੂਰ ਹੈ ਸੀ ਉਹਨਾਂ ਕੋਲ ਤੇ ਉਹਨੂੰ ਧੱਕੇ ਨਾਲ ਖਿੱਚ ਕੇ ਗੱਡੀ ਦੇ ਵਿੱਚ ਬਿਠਾ ਕੇ।
ਤੇ ਇਹੋ ਜਿਹੀ ਕੋਈ ਉਹ ਗਲਤ ਇਹ ਇਨਫੋਰਮੇਸ਼ਨ ਹੈ ਜਿਹੜੀ ਵੀ ਚੱਲ ਰਹੀ ਹੈ ਮੀਡੀਆ 'ਚ। ਤੇ ਉਹ ਜਿਹੜੀਆਂ ਕੁੜੀਆਂ ਉਹਨਾਂ ਬਾਰੇ ਤੁਹਾਨੂੰ ਸਰ ਪਤਾ ਹੀ ਆ, ਸਾਰਿਆਂ ਨੂੰ ਪਤਾ ਹੀ, ਉਹ ਲੱਚਰਤਾ ਫੈਲਾਉਂਦੀਆਂ ਸੀਗੀਆਂ ਤੇ ਉਹਨਾਂ ਨੂੰ ਹਰ ਕੋਈ ਮਤਲਬ ਕਿ ਇਦਾਂ ਦੀ ਵੀਡੀਓ ਕਈਆਂ ਨੇ ਪਾਈਆਂ ਨੇ, ਤੁਹਾਨੂੰ ਪਤਾ। ਉਹਦੇ ਫਾਦਰ ਸਾਹਿਬ ਬਿਮਾਰ ਪਏ ਨੇ, ਡਾਇਲਸਿਸ ਹੁੰਦੀ ਆ, ਹਰ ਹਫਤੇ 2 ਵਾਰ ਡਾਇਲਸਿਸ ਹੁੰਦੀ ਆ, ਬਹੁਤ ਜ਼ਿਆਦਾ ਕੰਡੀਸ਼ਨ ਖਰਾਬ ਆ, ਫਾਈਨੈਂਸ਼ੀਅਲੀ ਵੀ ਖਰਾਬ ਆ ਔਰ ਉੱਦਾਂ ਵੀ ਉਹੀ ਘਰ ਦਾ ਸਹਾਰਾ, ਉਹੀ ਮਿਹਨਤ ਕਰਨ ਵਾਲਾ ਇਕੱਲਾ। ਤੇ ਰਿਕੁਐਸਟ ਇਹੀ ਹੈ ਪ੍ਰਸ਼ਾਸਨ ਨਾਲ ਵੀ ਉਹਨੂੰ ਛੇਤੀ ਤੋਂ ਛੇਤੀ ਛੱਡ ਦਿੱਤਾ ਜਾਵੇ, ਕਿਉਂਕਿ ਉਹਦੀ ਇਸ ਘਰ ਨੂੰ ਬਹੁਤ ਲੋੜ ਆ।
ਸੋਸ਼ਲ ਮੀਡੀਆ ਇਨਫਲੂਐਂਸਰਸ ਦੇ ਖਿਲਾਫ ਲਗਾਤਾਰ ਜਿਹੜੇ ਲੋਕ ਨੇ ਆਪਣੀ ਆਵਾਜ਼ ਚੁੱਕਦੇ ਦਿਖਾਈ ਦਿੰਦੇ ਨੇ, ਜਿਸ ਦੇ ਤਹਿਤ ਲਗਾਤਾਰ ਪਿਛਲੇ ਕੁਝ ਸਮਿਆਂ ਵਿੱਚ ਉਹ ਸੋਸ਼ਲ ਮੀਡੀਆ ਤੇ ਲੱਚਰਪੁਣਤਾ ਦਿਖਾਉਣ ਵਾਲੀਆਂ ਕੁੜੀਆਂ ਦੇ ਖਿਲਾਫ ਜਿਹੜੀ ਹੈ ਕਾਫੀ ਚਰਚਾ ਹੁੰਦੀ ਦਿਖਾਈ ਦੇ ਰਹੀ ਹੈ, ਜਿਸ ਦੇ ਤਹਿਤ ਸਭ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਇੱਕ ਜ਼ਿੰਮੇਵਾਰੀ ਲਿੱਤੀ ਜਾਂਦੀ ਹੈ ਕਿ ਕਮਲ ਕੌਰ ਦਾ ਕਤਲ ਜਿਹੜਾ ਉਸ ਦੇ ਵੱਲੋਂ ਕੀਤਾ ਗਿਆ, ਤੇ ਉਸ ਤੋਂ ਬਾਅਦ ਜਿੰਨੀਆਂ ਵੀ ਸੋਸ਼ਲ ਮੀਡੀਆ ਦੇ ਉੱਪਰ ਚੱਲ ਰਹੀਆਂ ਇਨਫਲੂਐਂਸਰਸ ਨੇ ਉਹਨਾਂ ਨੂੰ ਜਿਹੜਾ ਆਪਣਾ ਧਿਆਨ ਰੱਖਣ ਦੀ ਵੀ ਕਿਹਾ ਜਾਂਦਾ ਹੈ ਕਿ ਆਪਣਾ ਸੰਭਲ ਕੇ ਚੱਲਿਆ ਜਾਵੇ, ਸੋਸ਼ਲ ਮੀਡੀਆ ਦੇ ਉੱਪਰ ਵੀਡੀਓਜ਼ ਨਾ ਪਾਈਆਂ ਜਾਣ, ਜਿਸ ਦੇ ਤਹਿਤ ਇੱਕ ਲੜਕੀ ਦੇ ਖਿਲਾਫ ਹੋਰ ਜਿਹੜਾ ਉਹ ਸਾਰਾ ਮਾਮਲਾ ਸਾਹਮਣੇ ਆਉਂਦਾ ਕਿ ਉਸ ਦੇ ਖਿਲਾਫ ਵੀ ਧਮਕੀਆਂ ਨੇ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ। Deepika Luthra ਦੇ ਖਿਲਾਫ ਜਿਹੜੀ ਹੈ ਉਹ ਧਮਕੀ ਹੈ ਦਿੱਤੀ ਜਾਂਦੀ ਹੈ। ਘਨੌਰ ਪਿੰਡ, ਘਨੌਰ ਹਲਕੇ ਦੇ Alana ਪਿੰਡ ਦੇ ਰਹਿਣ ਵਾਲੇ ਰਮਨਦੀਪ ਸਿੰਘ ਦੇ ਵੱਲੋਂ ਇਹ ਧਮਕੀ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਰਮਨਦੀਪ ਸਿੰਘ ਨੂੰ ਕੰਮਕਾਰ ਕਰਦੇ ਨੂੰ ਹੀ ਜਿਹੜਾ ਇੱਥੋਂ ਚੁੱਕ ਲਿੱਤਾ ਜਾਂਦਾ ਹੈ, ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸਦਾ ਰਿਮਾਂਡ ਹਾਸਲ ਕੀਤਾ ਜਾਂਦਾ। ਇਸ ਸਮੇਂ ਪਿੰਡ Alana ਦੇ ਉਸ ਘਰ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਗਰੀਬ ਪਰਿਵਾਰ ਜਿਹੜਾ ਰਮਨਦੀਪ ਦਾ ਦੱਸਿਆ ਜਾ ਰਿਹਾ ਹੈ ਤੇ ਸਾਫ਼ ਤੌਰ ਤੇ ਇਹ ਗੱਲ ਕਹੀ ਜਾ ਰਹੀ ਹੈ ਕਿ ਇਸ ਪਰਿਵਾਰ ਦੇ ਵਿੱਚ ਇਕੱਲਾ ਇਕੱਲਾ ਉਹ 23 ਸਾਲਾ ਰਮਨਦੀਪ ਨੌਜਵਾਨ ਸੀ ਜੋ ਕਿ ਕਮਾਉਣ ਵਾਲਾ ਸੀਗਾ ਤੇ ਉਸ ਤੋਂ ਬਾਅਦ ਪਿਤਾ ਜੀ ਦੀ ਉਹਦੀ ਸਿਹਤ ਜਿਹੜੀ ਆ ਉਹ ਖਰਾਬ ਰਹਿੰਦੀ ਹੈ। ਜਿਸ ਤਰੀਕੇ ਦੇ ਨਾਲ ਲੋਕ ਵਿਰੋਧ ਕਰ ਰਹੇ ਸਨ ਉਹਨਾਂ ਲੜਕੀਆਂ ਦਾ ਜਿਹੜੀਆਂ ਲੱਚਰਪੁਣੇ ਦੇ ਵਿੱਚ INSTAGRAM:(INSTAGRAM) ਜਾਂ FACEBOOK:(FACEBOOK) ਦੇ ਉੱਪਰ ਵੀਡੀਓਜ਼ ਪਾਉਂਦੀਆਂ ਨੇ, ਉਸੇ ਹੀ ਤਰੀਕੇ ਜਿਹੜਾ ਕਿ ਰਮਨਦੀਪ ਦੇ ਵੱਲੋਂ ਵੀ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ ਕਿ ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਹਾਲਾਂਕਿ ਇਸ ਚੀਜ਼ ਦੇ ਬਾਰੇ ਰਮਨਦੀਪ ਦੇ ਵੱਲੋਂ ਉਸ ਦੇ ਕੋਲ ਮੰਨਿਆ ਵੀ ਜਾਂਦਾ। ਫਿਲਹਾਲ ਇਸ ਸਮੇਂ ਪਰਿਵਾਰ ਦੇ ਨਾਲ ਮੌਜੂਦ ਹਾਂ, ਪਿਤਾ ਜੀ ਮੌਜੂਦ ਨੇ, ਉਹਨਾਂ ਦੇ ਹੋਰ ਰਿਸ਼ਤੇਦਾਰ ਮੌਜੂਦ ਨੇ ਤੇ ਜਿਨ੍ਹਾਂ ਦੇ ਵੱਲੋਂ ਲਗਾਤਾਰ ਜਿਹੜਾ ਕਿ ਉਹਦੀ ਭਾਲ ਉਹ ਕੀਤੀ ਜਾ ਰਹੀ ਹੈ। ਫਿਲਹਾਲ ਉਹਨਾਂ ਦੇ ਪਿਤਾ ਜੀ ਦੇ ਨਾਲ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਗੱਲਬਾਤ ਹੋਈ ਕੀ ਸੀ। ਬਾਪੂ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸਤਵਿੰਦਰ ਸਿੰਘ।
ਕੀ ਹੋਇਆ ਕੀ ਸੀ ਮਾਮਲਾ? ਕਿਉਂਕਿ ਲਗਾਤਾਰ ਵੀਡੀਓ ਜਾਰੀ ਹੋ ਰਹੀਆਂ, ਲੋਕ ਵਿਰੋਧ ਕਰ ਰਹੇ ਨੇ ਉਹਨਾਂ ਕੁੜੀਆਂ ਦਾ ਜਿਨ੍ਹਾਂ ਦੇ ਵੱਲੋਂ ਲੱਚਰਤਾ ਦੇ ਨਾਲ ਭਰੀਆਂ ਵੀਡੀਓਜ਼ ਨੇ ਪਾਈਆਂ ਜਾਂਦੀਆਂ। ਰਮਨਦੀਪ ਦੇ ਵੱਲੋਂ ਵੀ ਵਿਰੋਧ ਕੀਤਾ ਗਿਆ ਸੀ, ਇੱਕ ਵੀਡੀਓ ਜਾਰੀ ਕੀਤੀ ਗਈ ਸੀ, ਕਾਰਨ ਕੀ ਸਮਝਦੇ ਹੋ ਉਸ ਚੀਜ਼?
ਸਾਨੂੰ ਤਾਂ ਜੀ ਇਹੋ ਜਿਹੀਆਂ ਨਾ ਤਾਂ ਅਸੀਂ ਦੇਖੀ ਹੈ ਵੀ ਕਿਹੜੀ ਵੀਡੀਓ ਆ ਰਹੀ ਹੈ, ਵੀ ਕਿਹੜੀ ਕੁੜੀ ਦਾ ਕੀ ਚੱਕਰ ਹੈ, ਨਾ ਅਸੀਂ ਇਹੋ ਜਿਹੀ ਚੀਜ਼ਾਂ ਦੇਖਦੇ ਹਾਂ। ਕਿ ਉਹ ਮੈਂ ਵੀ 6-7 ਸਾਲ ਤੋਂ ਮੰਜੇ 'ਤੇ ਪਿਆ ਜੀ। ਸਾਨੂੰ ਤਾਂ ਜੀ ਮੇਰਾ ਮੁੰਡਾ ਗੱਡੀ ਚਲਾਉਂਦਾ ਰਮਨਦੀਪ ਸਿੰਘ, 22 ਸਾਲ ਦਾ, ਅਤੇ ਜਦੋਂ ਗੱਡੀ ਦਾ ਕੰਮ ਨਹੀਂ ਹੁੰਦਾ ਉਹ ਦਿਹਾੜੀ ਦੱਪਾ ਵੀ ਕਰਦਾ, ਮਤਲਬ ਵਿਹਲਾ ਨਹੀਂ ਰਹਿੰਦਾ, ਪੇਂਟ ਵਗੈਰਾ ਦਾ ਕੰਮ ਵੀ ਕਰ ਲੈਂਦਾ ਉਹ ਪਿੰਡ 'ਚ ਹੀ। ਅਤੇ ਹੁਣ ਜੀ ਇੱਕ ਦਿਨ ਗੱਡੀ ਦਾ ਕੰਮ ਨਹੀਂ ਸੀ ਤਾਂ ਉਹ ਆਪਣੇ ਬਾੜੇ 'ਚ ਬੈਠਿਆ ਸੀ, ਜਿੱਥੇ ਬਾਹਰ ਸਾਡਾ ਸੜਕ ਦੇ ਕਿਨਾਰੇ ਬਾੜਾ। ਤਾਂ ਸਾਨੂੰ ਗੁਆਂਢੀਆਂ ਨੇ ਦੱਸਿਆ ਆ ਕੇ ਕਿ ਵੀ ਦੋ ਗੱਡੀਆਂ ਆਈਆਂ ਸੀ, ਸਿਵਲ ਕੱਪੜੇ 'ਚ ਸੀ, ਹਥਿਆਰ ਹਥੂਰ ਹੈ ਸੀ ਉਹਨਾਂ ਕੋਲ, ਅਤੇ ਉਹਨੂੰ ਧੱਕੇ ਨਾਲ ਖਿੱਚ ਕੇ ਗੱਡੀ ਦੇ ਵਿੱਚ ਬਿਠਾ ਕੇ ਲੈ ਗਏ।
ਕਿੰਨੇ ਵਜੇ ਦਾ ਸਮਾਂ ਸੀਗਾ ਜਦੋਂ ਇਹ ਸਾਰੀ ਵਾਕਿਆ ਹੋਈ ਹੈ ਤੇ ਤੁਹਾਨੂੰ ਕਿੰਨੀ ਦੇਰ ਬਾਅਦ ਜਿਹੜਾ ਪਤਾ ਲੱਗਿਆ ਕਿਸ ਤਰੀਕੇ ਨਾਲ ਪ੍ਰਸ਼ਾਸਨ ਵੱਲੋਂ ਉਹਨੂੰ ਚੁੱਕ ਲਿੱਤਾ ਗਿਆ?
ਇਹ 10:30 ਵਜੇ ਦੀ ਗੱਲ ਹੈ ਜੀ, 10, 10:15 ਇਹਦੇ ਵਿੱਚ। ਅਤੇ ਸਾਨੂੰ ਉੱਥੋਂ ਹੀ ਇੱਕਦਮ ਬੰਦੇ ਨੇ ਆ ਕੇ 5 ਮਿੰਟ ਦੇ ਅੰਦਰ ਅੰਦਰ ਸਾਨੂੰ ਦੱਸਿਆ ਕਿ 5 ਮਿੰਟ ਦਾ ਟਾਈਮ ਲੱਗਦਾ ਸਾਡੇ ਘਰ ਦਾ ਅਤੇ ਬਾੜੇ ਦਾ। ਅਤੇ ਫਿਰ ਮੈਂ ਗਿਆ ਜੀ ਉੱਥੇ, ਉੱਥੇ ਹੋਰ ਬੰਦੇ ਮੌਜੂਦ ਸੀ, ਉਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਗੱਲ ਹੋਈ। ਮੈਂ ਆਪਣੇ ਭਰਾ ਨੂੰ ਫੋਨ ਕੀਤਾ ਅਤੇ ਹੋਰ ਬੰਦੇ ਜਿਹੜੇ ਵਿਹੜੇ ਦੇ ਉਹਨਾਂ ਨੂੰ ਦੱਸਿਆ। ਫਿਰ ਅਸੀਂ ਇਕੱਠੇ ਹੋ ਕੇ ਪੁਲਿਸ ਸਟੇਸ਼ਨ ਗਏ ਵੀ ਇੱਦਾਂ ਇੱਦਾਂ ਸਾਡਾ ਬੰਦਾ ਹੁਣ ਉਹਨੇ ਚੱਕ ਕੇ ਲੈ ਗਏ ਜੀ ਘੰਟੇ ਦੇ ਵਿੱਚ ਵਿੱਚ। ਤਾਂ ਉਸ ਤੋਂ ਬਾਅਦ ਸਾਨੂੰ SHO Ghanaur ਮਿਲਿਆ ਜੀ। ਉਹਨਾਂ ਨੇ ਸਾਨੂੰ ਦੱਸਿਆ ਕਿ ਵੀ ਤੁਹਾਡਾ ਬੰਦਾ ਜਿਹੜਾ ਉਹ ਪੁਲਿਸ ਦੀ ਕਸਟਡੀ 'ਚ ਹੈ, ਵੀ 4-5 ਘੰਟੇ ਬਾਅਦ ਉਹਦਾ ਪਤਾ ਲੱਗੇਗਾ ਵੀ ਕੀ ਗੱਲ ਹੈ, ਕਿਉਂ ਚੱਕ ਕੇ ਲੈ ਗਏ।
ਮਤਲਬ ਉਦੋਂ ਤੱਕ ਤੁਹਾਨੂੰ ਨਹੀਂ ਸੀ ਪਤਾ ਕਿ ਇੱਕ ਵੀਡੀਓ ਜਾਰੀ ਕੀਤੀ ਹੈ ਉਹਨੇ ਇਸਨੇ ਜਿਹੜਾ ਕਿ ਉਸਦੇ ਕਰਕੇ ਰੌਲਾ ਪਿਆ ਤੇ ਨਾਲ ਉਸ ਨੂੰ ਹੋਰ ਵੀ ਲੋਕਾਂ ਦੇ ਨਾਲ ਜੋੜਿਆ ਜਾ ਰਿਹਾ, ਕਿ ਸਾਰੀ ਕਹਾਣੀ ਦਾ ਪਤਾ ਸੀਗਾ?
ਇਸ ਗੱਲ ਦਾ ਕੋਈ ਪਤਾ ਨਹੀਂ ਸੀ। ਇਹ ਤਾਂ ਫਿਰ ਅਸੀਂ 4-5 ਘੰਟੇ ਇੰਤਜ਼ਾਰ ਕੀਤਾ, ਕਿਉਂ ਹੋਰ ਕੋਈ ਚਾਰਾ ਨਹੀਂ ਸੀ ਕਿ ਅਸੀਂ ਕਿੱਥੇ ਲੱਭਦੇ ਉਹਨੂੰ, ਉਹ ਤਾਂ ਗੱਡੀਆਂ 'ਚ ਲੈ ਕੇ ਭੱਜ ਗਏ। ਫਿਰ 4-5 ਘੰਟੇ ਬਾਅਦ ਸਾਡੇ ਪਿੰਡ ਦੀ ਪੰਚਾਇਤ ਨਾਲ ਅਸੀਂ ਫਿਰ ਉੱਥੇ ਗਏ ਪੁਲਿਸ ਸਟੇਸ਼ਨ। ਫਿਰ SHO ਸਾਹਿਬ ਨੇ ਦੱਸਿਆ ਕਿ ਤੁਹਾਡਾ ਬੰਦਾ ਪੁਲਿਸ ਦੀ ਕਸਟਡੀ 'ਚ ਹੈ, ਅੰਮ੍ਰਿਤਸਰ ਲੈ ਗਏ ਚੱਕ।
ਕੰਮ ਕੀ ਕਰਦਾ ਸੀ ਰਮਨਦੀਪ? ਕੀ ਕੋਈ ਖੇਤੀ ਕਰਦਾ ਸੀ ਜਾਂ ਕੋਈ ਹੋਰ ਕੰਮ ਸੀ?
ਖੇਤੀ ਨਹੀਂ ਕਰਦਾ ਸੀ ਜੀ ਉਹ, ਪਹਿਲਾਂ ਦਿਹਾੜੀ ਮਜ਼ਦੂਰੀ ਕਰਦਾ ਸੀ, ਬਾਅਦ 'ਚ ਫਿਰ ਗੱਡੀ ਦਾ ਡਰਾਈਵਰ ਬਣ ਗਿਆ, ਗੱਡੀ ਸਿੱਖ ਕੇ ਫਿਰ ਉਹ ਗੱਡੀ ਚਲਾਉਂਦਾ ਸੀ।
ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ 7 ਸਾਲ ਹੋ ਗਏ, ਤੁਹਾਡੀ ਵੀ ਸਿਹਤ ਨਹੀਂ ਠੀਕ ਰਹਿੰਦੀ, ਤਾਂ ਨੌਜਵਾਨ ਮੁੰਡਾ ਅਗਰ ਘਰ ਦੇ ਵਿੱਚੋਂ ਇਸ ਤਰੀਕੇ ਦੇ ਨਾਲ ਚਲਾ ਜਾਵੇ ਤਾਂ ਕੀ ਲੱਗਦਾ ਕਿਸ ਤਰੀਕੇ ਹੁਣ ਗੁਜ਼ਾਰਾ ਚੱਲੇਗਾ? ਕੋਈ ਕਮਾਉਣ ਵਾਲਾ ਕਹਿੰਦੇ ਨੇ ਇਕੱਲਾ ਇਕੱਲਾ ਰਮਨਦੀਪ ਸੀ ਘਰ ਦੇ ਵਿੱਚ।
ਮੇਰੇ ਤਿੰਨ ਬੇਟੇ ਹੈ ਜੀ। ਵੱਡਾ ਮੁੰਡਾ ਸਿਕਿਉਰਿਟੀ 'ਚ ਕੰਮ ਕਰਦਾ ਜੀ, ਸਿਕਿਉਰਿਟੀ ਗਾਰਡ ਦਾ। ਅਤੇ ਮਤਲਬ ਜਿਵੇਂ ਇੱਕ ਦੀ ਤਨਖਾਹ ਤਾਂ ਮੇਰੇ ਬਿਮਾਰੀ 'ਤੇ ਹੀ ਲੱਗ ਜਾਂਦੀ ਹੈ, ਮਹਿੰਗੀ ਦਵਾਈ ਕਿਡਨੀਆਂ ਦੀ। ਤਾਂ ਉਹ ਵੀ ਡਰਾਈਵਰੀ ਕਰਦਾ ਸੀ ਜਾਂ ਹੋਰ ਮਜ਼ਦੂਰੀ ਵੀ ਕਰ ਲੈਂਦਾ ਸੀ ਜੇ ਨਾ ਡਰਾਈਵਰੀ ਦਾ ਕੰਮ ਹੋਵੇ ਇੱਕ ਅੱਧਾ ਦਿਨ, ਤਾਂ ਉਸੇ ਦੇ ਸਿਰ 'ਤੇ ਹੀ ਚੱਲਦਾ ਸੀ ਜੀ। ਹੁਣ ਬੜੀ ਪ੍ਰੋਬਲਮ ਹੈ, ਮੈਨੂੰ ਦੂਜੇ ਦਿਨ ਡਾਇਲਸਿਸ ਕਰਵਾਉਣ ਜਾਣਾ ਪੈਂਦਾ ਹਫ਼ਤੇ 'ਚ ਦੋ ਵਾਰ, ਮਤਲਬ ਕਾਫੀ ਪ੍ਰੋਬਲਮ ਹੋ ਰਹੀ ਹੈ ਜੀ।
ਲੱਗਦਾ ਵੀ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਜੋੜਿਆ ਜਾ ਰਿਹਾ ਹੈ ਕਿ ਵੀਡੀਓ ਜਾਰੀ ਕੀਤੀ ਗਈ ਹੈ, ਧਮਕੀਆਂ ਦਿੱਤੀਆਂ ਗਈਆਂ ਨੇ, ਜਾਂਚ ਚੱਲ ਰਹੀ ਹੈ। ਇਸ ਤਰੀਕੇ ਦਾ ਪਿਛੋਕੜ ਕੋਈ ਰਿਹਾ ਕਿ ਉਸ ਤੋਂ ਪਹਿਲਾਂ ਵੀ ਕਈਆਂ ਨੂੰ ਧਮਕੀਆਂ ਦਿੱਤੀਆਂ ਹੋਣ ਜਾਂ ਵੀਡੀਓ ਜਾਰੀ ਕੀਤੀ ਹੋਵੇ? ਕਿਉਂਕਿ ਪਿੰਡ ਵਾਲੇ ਲੋਕ ਕਹਿੰਦੇ ਨੇ ਕਿ ਬਹੁਤ ਸ਼ਰੀਫ ਮੁੰਡਾ ਸੀਗਾ, ਸਿਰਫ ਆਪਣੇ ਕੰਮ ਦੇ ਨਾਲ ਮਤਲਬ ਰੱਖਦਾ ਸੀ।
ਇਹ ਪੂਰੇ ਪਿੰਡ 'ਚ ਜੀ, ਮੈਂ ਆਪਣੇ ਵੱਲੋਂ ਵੀ ਕਹਿੰਦਾ ਵੀ ਪੂਰੇ ਪਿੰਡ 'ਚ ਇੱਕ ਵੀ ਬੰਦਾ, ਕੋਈ ਵੀ ਬੰਦਾ ਲੂਜ ਪੁਆਇੰਟ ਉਹਦੇ ਬਾਰੇ ਦੱਸ ਨਹੀਂ ਸਕਦਾ। ਅਤੇ ਬਿਲਕੁਲ ਸਿੱਧਾ ਸਾਦਾ ਬੰਦਾ ਸੀ, ਹੱਸਣ ਖੇਡਣ ਵਾਲਾ ਬੰਦਾ ਸੀ ਅਤੇ ਆਪਣੇ ਕੰਮ ਤੱਕ ਧਿਆਨ ਕਰਦਾ ਸੀ।
ਕਿੰਨੇ ਦਿਨ ਹੋ ਚੁੱਕੇ ਨੇ ਇਸ ਪੂਰੇ ਵਾਰਦਾਤ?
ਇਸ ਨੂੰ ਜੀ ਹੋ ਗਏ 5-6 ਦਿਨ ਹੋ ਗਏ।
ਹਫ਼ਤਾ ਕਰੀਬ ਹੋ ਚੁੱਕਾ ਤੇ ਹਫ਼ਤੇ ਦੇ ਵਿੱਚ ਘਰ ਦਾ ਕੀ ਹਾਲਾਤ ਨੇ? ਕਿਉਂਕਿ ਇੱਕ ਪਾਸੋਂ ਤਾਂ ਬਿਮਾਰੀ ਹੈ, ਦੂਜੇ ਪਾਸੇ ਨੌਜਵਾਨ ਮੁੰਡਾ ਇਸ ਤਰੀਕੇ ਨਾਲ ਚਲਾ ਜਾਂਦਾ, ਕੀ ਹਫ਼ਤੇ ਦੇ ਵਿੱਚ ਘਰ ਪਰਿਵਾਰ ਦੇ ਹਾਲਾਤ ਕਿੱਦਾਂ ਨੇ?
ਹੁਣ ਹਾਲਾਤ ਜਦ ਤੁਹਾਨੂੰ ਪਤਾ ਹੀ ਹੈ ਵੀ ਕੀ ਹੋ ਸਕਦੇ ਆ, ਉਹਦਾ ਸਾਨੂੰ ਪਤਾ ਵੀ ਅਸੀਂ ਕਿੱਦਾਂ ਇੱਕ ਇੱਕ ਮਿੰਟ ਕੱਢ ਰਹੇ ਹਾਂ, ਕਿਉਂ ਸਾਰਾ ਕੁਛ ਉਸੇ ਦੇ ਸਿਰ 'ਤੇ ਲਗਭਗ। ਹੁਣ ਸਾਰਾ ਕੁਛ ਆਪਣਾ ਬਿਮਾਰੀ ਦਾ ਵੀ ਦੇਖਣਾ, ਘਰ ਦਾ ਖਰਚਾ ਵੀ ਦੇਖਣਾ। ਪਹਿਲਾਂ ਹੀ ਅਸੀਂ ਤਾਂ ਸੁੱਕੀ ਰੋਟੀ ਖਾ ਰਹੇ।
ਬਿਲਕੁਲ ਜੀ, ਪਰਿਵਾਰ ਦੇ ਹਾਲਾਤ ਨੇ ਜਿਹੜੇ ਉਹ ਨਾਜ਼ੁਕ ਜ਼ਰੂਰ ਹੋ ਜਾਂਦੇ ਨੇ, ਕਿਉਂਕਿ ਜਦੋਂ ਘਰ ਦੇ ਵਿੱਚ ਕਮਾਉਣ ਵਾਲਾ ਇੱਕ ਨੌਜਵਾਨ ਮੁੰਡਾ ਜਿਹੜਾ ਬਿਨਾਂ ਕਿਸੇ ਕਾਰਨ ਤੋਂ ਕਿਸੇ ਮਾਮਲੇ ਦੇ ਵਿੱਚ ਘਿਰਦਾ ਦਿਖਾਈ ਦਿੰਦਾ ਤੇ ਪਰਿਵਾਰ ਦੇ ਹਾਲਾਤ ਜ਼ਰੂਰ ਖਰਾਬ ਹੋ ਜਾਂਦੇ ਨੇ, ਕਿਉਂਕਿ ਇੱਕੋ ਇੱਕ ਮੁੰਡਾ ਨੌਜਵਾਨ ਜਿਹੜਾ ਕਮਾਉਣ ਵਾਲਾ ਸੀਗਾ, ਬਾਪੂ ਦੀ ਤਬੀਅਤ ਪਿਛਲੇ 7 ਸਾਲਾਂ ਤੋਂ ਜਿਹੜੀ ਹੈ ਖਰਾਬ ਨੇ, ਮੰਜੇ ਦੇ ਉੱਪਰ ਹੈ ਤੇ ਘਰ ਪਹਿਲਾਂ ਹੀ ਰੁੱਖਾ ਮਿੱਸਾ ਖਾਣਾ ਚੱਲਦਾ ਹੋਵੇ ਤਾਂ ਹਾਲਾਤ ਇਹੋ ਜਿਹੇ ਹੋ ਜਾਂਦੇ ਨੇ ਕਿ ਅੱਖਾਂ 'ਚੋਂ ਅੱਥਰੂ ਨਿਕਲੇ ਬਿਨਾਂ ਨਹੀਂ ਰਹਿ ਸਕਦੇ, ਕਿਉਂਕਿ ਹਾਲਾਤ ਪਰਿਵਾਰ ਇਸ ਸਮੇਂ ਮੌਜੂਦ ਹੈ, ਘਰ ਦੇ ਹਾਲਾਤ ਬਿਆਨ ਕਰਦੇ ਨੇ ਕਿ ਕਿੰਨਾ ਕੁ ਪੈਸਾ ਘਰ ਦੇ ਵਿੱਚ ਹੋਣਾ ਹੈ, ਕਿੰਨੇ ਕੁ ਵਧੀਆ ਚੱਲਦੇ ਹੋਣੇ ਨੇ ਕਾਰੋਬਾਰ, ਕਿਉਂਕਿ ਮਾਹੌਲ ਬੜਾ। ਇਸ ਸਮੇਂ ਉਹਨਾਂ ਦੇ ਰਿਸ਼ਤੇਦਾਰ ਨੇ, ਤਸਵੀਰਾਂ ਨੇ ਕਿ ਉਹ ਵੀ ਜਿਹੜੀਆਂ ਬਿਆਨ ਕਰਦੀਆਂ ਨੇ ਕਿ ਮਾੜੇ ਹਾਲਾਤ ਨੇ, ਕਿ ਬਿਲਕੁਲ ਦੁੱਖ ਦਾ ਸਮਾਂ ਘਰ ਦੇ ਉੱਪਰ। ਇਹ ਆਖਰਕਾਰ ਇਹਨੂੰ ਲੜਕੇ ਨੂੰ ਅੰਮ੍ਰਿਤਪਾਲ ਮਹਿਰੋਂ ਦੇ ਨਾਲ ਲੋਕਾਂ ਵੱਲੋਂ ਜੋੜਿਆ ਜਾ ਰਿਹਾ। ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਕਈ ਤਰੀਕੇ ਦੇ ਜਿਹੜੇ ਨੇ ਉਹ ਗੱਲਾਂ ਬਾਤਾਂ ਵੀ ਸਾਹਮਣੇ ਆ ਰਹੀਆਂ ਨੇ। ਇਸ ਸਮੇਂ ਉਹਨਾਂ ਦੇ ਰਿਸ਼ਤੇਦਾਰ ਨੇ, ਗੱਲਬਾਤ ਉਹਨਾਂ ਦੇ ਨਾਲ ਕਰਦੇ ਹਾਂ। ਬਾਈ, ਕੀ ਨਾਮ ਹੈ?
ਧਰਮਜੀਤ ਸਿੰਘ।
ਧਰਮ ਜੀ, ਕੀ ਲੱਗਦੇ ਹੋ ਰਮਨਦੀਪ?
ਮੈਂ ਮਾਮਾ ਲੱਗਦਾ ਜੀ।
ਮਾਮਾ ਕਹਿੰਦੇ ਨੇ ਇੱਕ ਉਹ ਦੋਸਤ ਹੁੰਦਾ ਜਿਹਦੇ ਨਾਲ ਸਾਰੀਆਂ ਗੱਲਾਂ ਬੰਦਾ ਖੁੱਲ੍ਹ ਕੇ ਕਰ ਲੈਂਦਾ, ਹਮ ਉਮਰ ਵੀ ਕਹਿ ਸਕਦਾ, ਕਿਉਂਕਿ ਜ਼ਿਆਦਾ ਉਮਰ ਦਾ ਫਰਕ ਵੀ ਨਹੀਂ, ਕਿਉਂਕਿ 23 ਤੋਂ 22 23 ਸਾਲ ਦਾ ਰਮਨਦੀਪ ਨੂੰ ਕਿਹਾ ਜਾ ਰਿਹਾ ਹੈ। ਕਿੱਦਾਂ ਦੀ ਗੱਲਬਾਤ ਲੱਗਦੀ ਹੈ ਕਿ ਵਾਕਈ ਇਸ 'ਚ ਕੋਈ ਸੱਚਾਈ ਹੈਗੀ ਹੈ ਕਿ ਉਹਦੇ ਵੱਲੋਂ ਧਮਕੀਆਂ ਦਿੱਤੀਆਂ ਗਈਆਂ ਨੇ ਤੇ ਅੰਮ੍ਰਿਤਪਾਲ ਮਹਿਰੋਂ ਨਾਲ ਜਾਂ ਹੋਰ ਲੋਕਾਂ ਨਾਲ ਸੰਬੰਧ ਜੋੜੇ ਜਾ ਰਹੇ?
ਸਰ ਨਹੀਂ, ਇਹ ਜਰਾ ਸਰ ਗਲਤ ਇਲਜ਼ਾਮ ਹੈ ਜੀ, ਉਹ ਇਦਾਂ ਦਾ ਨਹੀਂ ਸੀਗਾ। ਤੇ ਅੰਮ੍ਰਿਤਪਾਲ ਮਹਿਰੋਂ ਨਾਲ ਜਿਹੜਾ ਨਾਮ ਜੋੜਿਆ ਜਾ ਰਿਹਾ, ਉਹ ਬਿਲਕੁਲ ਝੂਠਾ ਆਰੋਪ ਹੈ ਜੀ ਉਹਦੇ ਉੱਤੇ। ਤੁਸੀਂ ਪਿੰਡ 'ਚ ਕਿਸੇ ਨੂੰ ਵੀ ਪੁੱਛ ਲਓ, ਤੁਸੀਂ ਉਰੇ ਘਰੇ ਬਾਅਦ 'ਚੋਂ ਆਉਣਾ ਜੀ, ਪਹਿਲਾਂ ਤੁਸੀਂ ਪਿੰਡ 'ਚ ਪੁੱਛ ਕੇ ਆਉਣਾ ਸੀਗਾ। ਬਹੁਤ ਹੀ ਸ਼ਰੀਫ ਬੰਦਾ ਉਹ, ਮਿਹਨਤੀ ਬੰਦਾ। ਤੇ ਮੈਨੂੰ ਵੀ, ਮੇਰੇ ਕੋਲ ਵੀ ਉੱਥੇ, ਮੈਂ ਲੁਧਿਆਣੇ ਤੋਂ ਆ ਜੀ, ਮੇਰੇ ਕੋਲ ਲੁਧਿਆਣੇ ਵੀ ਮਤਲਬ ਗੱਡੀ ਗੁੱਡੀ ਦੇ ਗੇੜੇ ਲੈ ਕੇ ਕਈ ਵਾਰੀ ਉੱਥੇ ਲੋਡਿੰਗ ਆਉਂਦੇ ਹੁੰਦੇ ਸੀਗੇ, ਮੈਨੂੰ ਮਿਲਦਾ ਰਹਿੰਦਾ ਸੀ। ਕੋਈ ਫਾਲਤੂ ਉਹਦਾ ਕੋਈ ਉੱਥੇ ਐ ਨਹੀਂ ਹੁੰਦਾ ਸੀ ਵੀ ਇੱਧਰ ਉੱਧਰ ਜਾਣਾ ਕਿਤੇ, ਆਪਦਾ ਗੇੜਾ ਲਾਇਆ, ਮੈਨੂੰ ਮਿਲਿਆ, ਚੁੱਪ ਕਰਕੇ ਆਪਦਾ ਘਰੇ ਵਾਪਸ ਆ ਗਿਆ। 2 ਘੰਟੇ ਦੇ ਵਿੱਚ ਵਿੱਚ ਉਹ ਉਰੇ ਪਹੁੰਚ ਜਾਂਦਾ ਹੁੰਦਾ ਸੀਗਾ। ਤੇ ਇਹੋ ਜਿਹੀ ਕੋਈ ਉਹ ਗਲਤ ਇਹ ਇਨਫੋਰਮੇਸ਼ਨ ਹੈ ਜਿਹੜੀ ਵੀ ਚੱਲ ਰਹੀ ਹੈ ਮੀਡੀਆ 'ਚ। ਤੇ ਉਹ ਜਿਹੜੀਆਂ ਕੁੜੀਆਂ, ਉਹਨਾਂ ਬਾਰੇ ਤੁਹਾਨੂੰ ਸਰ ਪਤਾ ਹੀ ਆ, ਸਾਰਿਆਂ ਨੂੰ ਪਤਾ ਹੀ, ਉਹ ਲੱਚਰਤਾ ਫੈਲਾਉਂਦੀਆਂ ਸੀਗੀਆਂ। ਤੇ ਉਹਨਾਂ ਨੂੰ ਹਰ ਕੋਈ ਮਤਲਬ ਕਿ ਇਦਾਂ ਦੀ ਵੀਡੀਓ ਕਈਆਂ ਨੇ ਪਾਈਆਂ ਨੇ, ਤੁਹਾਨੂੰ ਪਤਾ। ਇਹਨੇ ਵੀ ਕੋਈ ਇਹਦਾ ਵੀ ਕਿਸੇ ਗੈਂਗ ਨਾਲ ਜਾਂ ਕਿਸੇ ਜਥੇਬੰਦੀ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ। ਮਤਲਬ ਜਿਵੇਂ ਸਾਰੇ ਪਾਉਂਦੇ ਉੱਦਾਂ ਦੇਖ ਕੇ ਮਾੜਾ ਮੋਟਾ ਇਹਨੇ ਵੀ ਉੱਦਾਂ ਹੀ ਕਹਿਤਾ ਹੋਣਾ ਵੀ ਗਲਤ ਇਹ ਹੈਗਾ ਤਰੀਕਾ, ਤੁਸੀਂ ਸਮਝਦੇ ਹੋ ਗੱਲ ਨੂੰ। ਤੇ ਉਹ ਚੀਜ਼ ਹੋਈ ਹੈ ਜੀ, ਇਹਦਾ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ, ਨਾ ਇਹਨੇ ਪਰਸਨਲੀ ਉਹਨਾਂ ਨੂੰ ਕਦੇ ਕੋਈ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਨਾ ਉੱਥੇ ਕੋਈ ਵੀ ਇੱਦਾਂ ਦੀ ਕੋਈ ਉਹ ਹੋਊਗੀ। ਬਸ ਉੱਦਾਂ ਹੀ ਬੱਚੇ ਤੋਂ ਗਲਤੀ ਨਾਲ ਵੀਡੀਓ ਬਣ ਗਈ ਵੀ ਗਲਤ ਉਹਨਾਂ ਦਾ ਮੈਸੇਜ ਦਿੰਦੀ ਹੈ।
ਕੋਈ ਨੋਟਿਸ ਵਗੈਰਾ ਕੀਤਾ ਗਿਆ ਕੋਈ ਆਸ-ਪਾਸ ਦੇ ਘਨੌਰ ਹਲਕੇ ਥਾਣੇ ਦੇ ਵੱਲੋਂ ਕਿਹਾ ਗਿਆ ਸੀ ਕਿ ਇਸ ਤਰੀਕੇ ਦੇ ਨਾਲ ਕਾਰਵਾਈ ਹੋਣ ਜਾ ਰਹੀ ਹੈ ਜਾਂ ਬਿਨਾਂ ਦੱਸੇ ਸਾਰਾ ਕੰਮ?
ਸਰ ਕੋਈ ਨੋਟਿਸ ਨਹੀਂ ਦਿੱਤਾ ਗਿਆ। ਬੱਚਾ ਉੱਧਰ ਦੱਸਿਆ ਹੀ ਹੈ ਇਹਨਾਂ ਨੇ, ਭਾਂਜਾ ਮੇਰਾ ਉੱਧਰ ਰੰਗ ਦਾ ਕੰਮ ਕਰਨ ਗਿਆ ਸੀਗਾ, ਦੂਜੇ ਬਾਹਰ ਵਿਹੜੇ 'ਚ ਇਹਨਾਂ ਨੇ ਪਾਇਆ ਕਮਰਾ ਇੱਕ, ਉੱਥੇ ਉਹਨੂੰ ਚੱਕ ਕੇ ਲੈ ਗਏ ਵਿਚਾਰੇ ਨੂੰ। ਉੱਦਾਂ ਹੀ ਉਹਦੀਆਂ ਜਿਹੜੀਆਂ ਫੋਟੋਆਂ ਵਾਇਰਲ ਹੋਈਆਂ ਨੇ, ਉੱਦਾਂ ਹੀ ਵਿਚਾਰੇ ਦੇ ਰੰਗ ਵਾਲੇ ਕੱਪੜੇ ਆ, ਉਹ ਹੁਣ ਕੱਲ੍ਹ ਜਦੋਂ ਮੁਲਾਕਾਤ ਕਰਕੇ ਆਏ ਨੇ ਉਦੋਂ ਚੇਂਜ ਕਰਵਾਏ ਨੇ। ਤੇ ਕੋਈ ਮਤਲਬ ਇਹੋ ਜਿਹਾ ਉਹਦਾ ਨਹੀਂ ਸੀਗਾ ਵੀ ਕੋਈ ਕਿਸੇ ਗੈਂਗਸਟਰ ਨਾਲ ਜਾਂ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ, ਇਹ ਗਲਤ ਆਰੋਪ ਲੱਗ।
ਹੁਣ ਕੋਈ ਗੱਲਬਾਤ ਹੋ ਰਹੀ ਹੈ ਕਿਸੇ ਤਰੀਕੇ, ਕੋਈ ਪਤਾ ਲੱਗਿਆ ਹੈ? ਕਿਉਂਕਿ ਰਿਮਾਂਡ ਪੁਲਿਸ ਵੱਲੋਂ ਹਾਸਲ ਕਰ ਦਿੱਤਾ ਗਿਆ, ਪ੍ਰੈਸ ਕਾਨਫਰੰਸ ਉਸ ਦੇ ਖਿਲਾਫ ਅੰਮ੍ਰਿਤਸਰ ਦੇ ਕਮਿਸ਼ਨਰ ਵੱਲੋਂ ਕੀਤੀ ਗਈ ਹੈ। ਅੱਗੇ ਤੇ ਕੋਈ ਜਾਣਕਾਰੀ ਪਤਾ ਲੱਗੀ ਕਿ ਕੀ ਹਾਲਾਤ ਨੇ, ਮਿਲਣ ਗਏ ਉਹ, ਮੁਲਾਕਾਤ ਹੋਈ ਉਹਦੇ ਨਾਲ?
ਹਾਂਜੀ, ਮੁਲਾਕਾਤ ਇਹਦੇ ਚਾਚਾ ਜੀ ਗਏ ਸੀਗੇ, ਹੋਰ ਪਿੰਡ ਦੇ ਬੰਦੇ ਨਾਲ ਜਿਹੜੇ ਮੋਹਤਬਾਰ ਬੰਦੇ ਨੇ ਉਹ ਗਏ ਸੀਗੇ ਜੀ। ਤੇ ਬਾਕੀ ਹਜੇ ਪੁਲਿਸ ਨੇ ਕਿਹਾ ਵੀ ਹਜੇ ਪੁੱਛਗਿੱਛ ਤੇ ਆ, ਰਿਮਾਂਡ ਤੇ ਆ ਹਜੇ, ਉਦੋਂ ਬਾਅਦ ਫਿਰ ਜੇਲ੍ਹ 'ਚ ਭੇਜਣਗੇ। ਫਿਰ ਉਦੋਂ ਬਾਅਦ ਦੇਖਦੇ ਹਾਂ ਅੱਗੇ ਕੀ ਕਾਰਵਾਈ ਕਰਦੇ। ਸੀ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਉਹ ਬੇਕਸੂਰ ਆ, ਉਹਨੂੰ ਛੱਡਿਆ ਜਾਵੇ। ਉਹਦੇ ਘਰ ਦੇ ਹਾਲਾਤ ਤੁਹਾਡੇ ਸਾਹਮਣੇ ਆ, ਉਹਦੇ ਫਾਦਰ ਸਾਹਿਬ ਬਿਮਾਰ ਪਏ ਨੇ, ਡਾਇਲਸਿਸ ਹੁੰਦੀ ਆ, ਹਰ ਹਫਤੇ 2 ਵਾਰ ਡਾਇਲਸਿਸ ਹੁੰਦੀ ਆ, ਬਹੁਤ ਜ਼ਿਆਦਾ ਕੰਡੀਸ਼ਨ ਖਰਾਬ ਆ, ਫਾਈਨੈਂਸ਼ੀਅਲੀ ਵੀ ਖਰਾਬ ਆ, ਔਰ ਉੱਦਾਂ ਵੀ ਉਹੀ ਘਰ ਦਾ ਸਹਾਰਾ, ਉਹੀ ਮਿਹਨਤ ਕਰਨ ਵਾਲਾ ਇਕੱਲਾ। ਤੇ ਰਿਕੁਐਸਟ ਇਹੀ ਹੈ ਪ੍ਰਸ਼ਾਸਨ ਨਾਲ ਵੀ ਉਹਨੂੰ ਛੇਤੀ ਤੋਂ ਛੇਤੀ ਛੱਡ ਦਿੱਤਾ ਜਾਵੇ, ਕਿਉਂਕਿ ਉਹਦੀ ਇਸ ਘਰ ਨੂੰ ਬਹੁਤ ਲੋੜ ਆ।
ਕਾਰਨ ਕੀ ਸਮਝਦੇ ਹੋ ਕਿ ਵੀਡੀਓ ਜਾਰੀ ਕੀਤੀ ਹੈ? ਰਮਨਦੀਪ ਉੱਥੇ ਜਾ ਕੇ ਮੰਨਦਾ ਵੀ ਹੈ ਕਿ ਹਾਂ, ਵੀਡੀਓ ਮੇਰੇ ਵੱਲੋਂ ਬਣਾਈ ਗਈ ਹੈ, ਧਮਕੀ, ਤੇ ਕਾਰਨ ਕੀ ਸਮਝਦੇ?
ਸਰ, ਬੱਚੇ ਤੋਂ ਚਲੋ ਗਲਤੀ ਹੋਈ ਆ, ਉਹਨੇ ਉਹ ਪਰਪਸ ਨਾਲ ਨਹੀਂ ਬਣਾਈ ਵੀ ਉਹ ਕੁਝ ਕਰੂਗਾ ਜਾ ਕੇ ਉੱਥੇ ਵੀ ਕੋਈ ਗੁੰਡਾਗਰਦੀ, ਇਦਾਂ ਦਾ ਕੋਈ ਪਰਪਸ ਨਹੀਂ, ਨਾ ਕਿਸੇ ਗੈਂਗਸਟਰ ਨਾਲ ਵੀ ਜੋੜਿਆ ਜਾ ਰਿਹਾ ਜਿਹੜਾ ਨਾਮ ਲਏ ਜਾ ਰਹੇ ਨੇ ਗਰੁੱਪਾਂ ਦੇ। ਇਹ ਜੀ ਜਿਨ੍ਹਾਂ ਨੇ ਜੋ ਕੀਤਾ ਜੀ ਸਾਨੂੰ ਤਾਂ ਪਤਾ ਹੀ ਨਹੀਂ, ਉਹ ਬਸ ਮੀਡੀਆ ਤੋਂ ਹੀ ਸੁਣਨ 'ਚ ਆ ਰਿਹਾ ਵੀ ਉਹ ਕੋਈ ਬਾਹਰ ਫਰਾਰ ਹੋਇਆ ਕਿੱਥੇ, ਉਹ ਅਸੀਂ ਤਾਂ ਮੀਡੀਆ ਤੋਂ ਹੀ ਸੁਣਿਆ, ਸਾਨੂੰ ਜੋ ਸੁਣਿਆ। ਉਹਦਾ ਇਸ ਬੱਚੇ ਦਾ ਕੋਈ ਲੈਣਾ ਦੇਣਾ ਨਹੀਂ, ਬਸ ਉਹ ਜਿਵੇਂ ਸਾਰੇ ਹਰ ਕੋਈ ਬੋਲਦਾ ਲੱਚਰਤਾ ਦੇ ਖਿਲਾਫ।
ਜਿਵੇਂ ਦੇਖਾ ਦਿਖਾਈ ਦੇ ਵਿੱਚ ਜੋ ਮਾਹੌਲ ਲੱਚਰਤਾ ਦੇ ਖਿਲਾਫ ਚੱਲ ਰਿਹਾ ਸੀ, ਉਸ ਮਾਹੌਲ ਦੇ ਵਿੱਚ ਇਹ ਕੰਮ ਹੋਇਆ।
ਹਾਂਜੀ ਸਰ, ਜਿਵੇਂ ਕੋਈ ਵੀ ਨੌਜਵਾਨ ਮੁੰਡਾ, ਧੀਆਂ ਭੈਣਾਂ ਹਰੇਕ ਦੇ ਘਰੇ ਆ, ਸਾਰਿਆਂ ਨੂੰ ਪਤਾ, ਉਹ ਇਦਾਂ ਦੀ ਕੋਈ ਵੀਡੀਓ ਪਾਊਗਾ, ਅਗਲਾ ਗੁੱਸੇ 'ਚ ਆ ਕੇ ਮਾੜਾ ਮੋਟਾ ਕੋਈ ਨਾ ਕੋਈ ਕਮੈਂਟ ਕਰਦਾ। ਉਹਨੇ ਬੱਚੇ ਨੇ ਵੀ ਇਦਾਂ ਹੀ ਕੋਈ ਕਿਹਾ ਵਾ, ਕੋਈ ਇਦਾਂ ਦਾ ਉਹਦਾ ਪਰਸਨਲੀ ਉੱਥੇ ਜਾ ਕੇ ਕੋਈ ਗਲਤ ਇਦਾਂ ਦਾ ਤਾਂ ਉਹ ਹੈ ਹੀ ਨਹੀਂ, ਕਰਨਾ ਤਾਂ ਦੂਰ ਦੀ ਗੱਲ ਹੈ ਜੀ।
ਬਿਲਕੁਲ ਜੀ, ਪਰਿਵਾਰਕ ਮੈਂਬਰ ਨੇ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਕੋਈ ਇਸ ਤਰੀਕੇ ਦੇ ਦਾ ਉਹਦਾ ਗਲਤ ਜਿਹੜਾ ਕਿ ਨਜ਼ਰੀਆ ਨਹੀਂ ਸੀਗਾ ਕਿ ਵੀਡੀਓ ਪਾਉਣ ਤੋਂ ਬਾਅਦ ਜਿਹੜਾ ਉਹਨੂੰ ਧਮਕੀਆਂ ਦਿੱਤੀਆਂ ਗਈਆਂ। ਵੀਡੀਓ ਦੇ ਵਿੱਚ ਜ਼ਰੂਰ ਜਿਹੜਾ ਕਿ ਜਿਹੋ ਜਿਹਾ ਮਾਹੌਲ ਚੱਲ ਰਿਹਾ ਸੀ, ਲੱਚਰਤਾ ਦੇ ਖਿਲਾਫ ਲੋਕਾਂ ਦੇ ਵੱਲੋਂ ਇਹੋ ਜਿਹੇ ਬਿਆਨ ਦਿੱਤੇ ਜਾ ਰਹੇ ਸਨ, ਪਰ ਸਭ ਤੋਂ ਪਹਿਲਾਂ ਇਸ ਨੂੰ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਇੱਕ ਈਮੇਲ ਦੇ ਰਾਹੀਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਲਗਾਤਾਰ ਇਸ ਪੂਰੇ ਮਾਮਲੇ ਉੱਪਰ ਚਰਚਾ ਬਣਦੀ ਹੈ ਤੇ ਆਪਣੇ ਘਰ ਪਰਿਵਾਰ ਦੇ ਕੰਮਕਾਰ ਕਰਦੇ ਹੋਏ 23 ਸਾਲਾਂ ਦੇ ਰਮਨਦੀਪ ਨੂੰ ਪੁਲਿਸ ਦੇ ਵੱਲੋਂ ਇੱਥੋਂ ਦੀ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਪੂਰੀ ਚਰਚਾ ਚੱਲਦੀ ਹੈ, ਪੁਲਿਸ ਕਮਿਸ਼ਨਰ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਰਿਮਾਂਡ ਹਾਸਲ ਕੀਤਾ ਜਾਂਦਾ। ਇਸ ਸਮੇਂ ਪਰਿਵਾਰ ਦੇ ਹਾਲਾਤ ਨੇ ਕਿ ਪਿੰਡ ਦੇ ਆਸ-ਪਾਸ ਦੇ ਲੋਕ ਜਿਹੜੇ ਨੇ ਉਹ ਵੀ ਉਰੇ ਮੌਜੂਦ ਨੇ, ਕਿਉਂਕਿ ਪਿੰਡ ਦੇ ਵਿੱਚ ਜਿਹੜੇ ਪਿੰਡ ਦੇ ਜਿਹੜੇ ਘਰ ਹੁੰਦੇ ਨੇ ਉਹਨਾਂ ਵਿੱਚ ਆਣਾ ਜਾਣਾ ਜਿਹੜਾ ਕਿ ਲੱਗਿਆ ਹੁੰਦਾ। ਸੋ ਇਹ ਤਸਵੀਰਾਂ ਨੇ ਕਿ ਲੋਕ ਜਿਹੜੇ ਪਿੰਡ ਦੇ ਨੇ ਉਹ ਇਸ ਸਮੇਂ ਘਰ ਦੇ ਵਿੱਚ ਪਹੁੰਚੇ ਨੇ, ਕਿਉਂਕਿ ਨੌਜਵਾਨ ਸ਼ਖਸ ਜਿਹੜਾ ਪਿਛਲੇ ਹਫਤੇ 10 ਦਿਨ ਤੋਂ ਜਿਹੜਾ ਉਰੇ ਨਹੀਂ ਦੇਖਣ ਨੂੰ ਮਿਲ ਰਿਹਾ। ਗੱਲਬਾਤ ਲੋਕਾਂ ਦੇ ਨਾਲ ਵੀ ਕਰਾਂਗੇ, ਪਿੰਡ ਦੇ ਲੋਕ ਉਰੇ ਮੌਜੂਦ ਨੇ। ਕੀ ਨਾਮ ਹੈ ਜੀ ਆਪਣਾ?
ਮਨਜੀਤ ਕੌਰ।
ਕੌਰ ਜੀ, ਪਿੰਡ ਦੇ ਰਹਿਣ ਵਾਲੇ ਹੋ?
ਹਾਂਜੀ।
ਕੀ ਕਹਿਣਾ ਕੀ ਚਾਹੁੰਦੇ ਹੋ, ਕਿਸ ਤਰੀਕੇ ਦਾ ਨੌਜਵਾਨ ਸੀ? ਕਿਉਂਕਿ ਲਗਾਤਾਰ ਪਿੰਡ ਵਾਲੇ ਕਹਿੰਦੇ ਨੇ ਕਿ ਜਿਹੋ ਜਿਹਾ ਉਹਦੇ ਬਾਰੇ ਦੱਸਿਆ ਜਾ ਰਿਹਾ ਹੈ ਉਹੋ ਜਿਹਾ ਨਹੀਂ ਨੌਜਵਾਨ ਸੀ। ਮਾਹੌਲ ਕਿੱਦਾਂ ਦਾ ਸੀ ਪਿੰਡ ਦੇ ਵਿੱਚ ਮਾਹੌਲ?
ਵਧੀਆ ਸੀਗੀ ਜੀ ਨੌਜਵਾਨ। ਹਾਂਜੀ, ਕੋਈ ਕਿਸੇ ਨੂੰ ਗਲਤ ਮਲਤ ਕਦੇ ਨਹੀਂ ਜੀ ਕਿਹਾ, ਬਹੁਤ ਵਧੀਆ ਸੀ ਮੁੰਡਾ ਜੀ। ਇਹ ਕੀ ਪਤਾ ਜੀ ਹੁਣ ਕਿਹਾ ਤਾਂ ਉਹਨੇ ਸਹੀ ਸੀਗਾ ਜੀ, ਇਹ ਉਹਨਾਂ ਨੇ ਗਲਤ ਫਹਿਮੀ ਨਾਲ ਫੜ ਲਿਆ ਜੀ। ਹਾਂਜੀ, ਕਿਹਾ ਤਾਂ ਉਹਨੇ ਸਹੀ ਸੀਗਾ ਵੀ ਸਹੀ ਆ ਇਹ ਗੱਲ, ਪਰ ਕੁੜੀ ਨੇ ਹੁਣ ਗਲਤੀ 'ਚ ਫਸਾ ਤਿਆ। ਵਧੀਆ ਹੈ ਜੀ ਮੁੰਡਾ। ਹਾਂਜੀ।
ਲੱਗਦਾ ਵੀ ਹੁਣ ਘਰ ਦੇ ਵਿੱਚ ਉਹਦੀ ਕਮੀ ਜ਼ਰੂਰ ਮਹਿਸੂਸ ਹੁੰਦੀ ਹੈ, ਕਿਉਂਕਿ ਨੌਜਵਾਨ ਕਮਾਉਣ ਵਾਲਾ ਸੀ।
ਹੋ ਆ ਜੀ ਮਹਿਸੂਸ ਤੋਂ ਗਰੀਬ ਬੰਦੇ ਹੈ ਜੀ, ਹੋਰ ਕਿਆ ਕਰੇਂਗੇ, ਜੇ ਖਾਏਂਗੇ ਤਾਂ ਹੀ ਕਰੇਂਗੇ ਤਾਂ ਹੀ ਖਾਏਂਗੇ। और ये ਕਮੀ ਦਾ ਮਹਿਸੂਸ ਹੋ ਰਹੀ ਹੈ ਜੀ। ਹਾਂਜੀ।
ਸੋ ਪਿੰਡ ਵਾਲੇ ਘਰ ਦੇ ਵਿੱਚ ਮਾਹੌਲ ਸੰਭਾਲਣ ਵਾਸਤੇ, ਇੱਕ ਦੂਜੇ ਨੂੰ ਹੌਸਲਾ ਦੇਣ ਵਾਸਤੇ ਪਹੁੰਚ ਰਹੇ ਨੇ। ਸਾਡੇ ਨਾਲ ਰਮਨਦੀਪ ਦੇ ਮਾਤਾ ਜੀ ਮੌਜੂਦ ਨੇ। ਮਾਤਾ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਮਾਂ ਦਾ ਇੱਕ ਪੁੱਤ ਜਿਹੜਾ ਸਾਰਾ ਘਰ ਸੰਭਾਲਦਾ ਹੋਵੇ, ਮੌਕੇ ਦੇ ਉੱਪਰ ਇਸ ਤਰ੍ਹਾਂ ਦੀ ਵਿਪਤਾ ਪੈ ਜਾਵੇ, ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੋਣੀ ਹੈ ਜਦੋਂ ਪਤਾ ਲੱਗਿਆ ਹੋਣਾ ਕਿ ਹਾਂ ਵੀ ਇਸ ਤਰੀਕੇ ਨਾਲ ਗ੍ਰਿਫਤਾਰੀ ਹੋਈ ਹੈ।
ਸਾਡਾ ਤਾਂ ਜੀ ਸਾਰਾ ਕੁਛ ਹੀ ਉਹੀ ਹੈ, ਕੁਛ ਨਹੀਂ ਹੈਗਾ ਸਾਡੇ ਘਰ 'ਚ, ਖਾਲੀ ਹੋਏ।
ਮੁਲਾਕਾਤ ਹੋਈ ਹੈ ਉਹਨਾਂ ਨਾਲ, ਕਹਿੰਦੇ ਪਰਿਵਾਰ ਵਾਲੇ ਮੈਂਬਰ ਮਿਲਣ ਵਾਸਤੇ ਗਏ ਸੀ, ਰਿਸ਼ਤੇਦਾਰ ਠੀਕ ਹੈ ਕਹਿੰਦੇ ਉੱਥੇ ਨੇ। ਕੀ ਲੱਗਦਾ ਕਾਨੂੰਨੀ ਕਾਰਵਾਈ ਕੀ ਚਾਹੁੰਦੇ ਹੋ?
ਮੈਨੂੰ ਤਾਂ ਜੀ ਦੱਸ ਵੀ ਨਹੀਂ ਰਹੇ ਚੰਗੀ ਤਰ੍ਹਾਂ ਨਾਲ, ਕੁਛ ਵੀ ਨਹੀਂ ਦੱਸ ਰਹੇ, ਕਹਿੰਦੇ ਟੈਨਸ਼ਨ ਲੈਂਦੇ ਹੋ ਕਿ ਮੇਰਾ ਤਾਂ ਬਸ ਇਹੀ ਕਹਿਣਾ ਵੀ ਜਿੰਨੀ ਜਲਦੀ ਹੋ ਸਕੇ ਮੇਰੇ ਕੋਲ ਆ ਜਾਵੇ ਠੀਕ, ਹੋਰ ਮੈਂ ਕੁਛ ਨਹੀਂ ਕਹਿ ਸਕਦੀ।
ਅਰਦਾਸ ਵੀ ਕੀਤੀ ਹੋਣੀ ਉਸ ਪ੍ਰਮਾਤਮਾ ਨੂੰ, ਕਿਹਾ ਹੋਣਾ ਹੈ ਕਿ ਬੇਕਸੂਰ ਹੈ ਮੇਰਾ ਲੜਕਾ, ਉਹਨੂੰ ਭੇਜਿਆ ਜਾਵੇ, ਤੇ ਕਿੱਦਾਂ ਦਾ ਵਿਸ਼ਵਾਸ ਲੱਗਦਾ ਉਸ ਪ੍ਰਮਾਤਮਾ?
ਦੇਖੋ, ਮੈਨੂੰ ਤਾਂ ਪੂਰਾ ਲੱਗਦਾ ਮੇਰਾ ਬੱਚਾ ਜਿੱਧਰੋਂ SHO ਸਾਹਿਬ ਨੇ ਕਿਹਾ ਵੀ ਜਿੱਧਰੋਂ ਲੈ ਕੇ ਗਏ ਤੇਰਾ ਬੱਚਾ ਇੱਧਰ ਹੀ ਆ ਜਾਊਗਾ ਤੇਰੇ ਕੋਲ, ਤੂੰ ਟੈਨਸ਼ਨ ਨਹੀਂ ਲੈਣੀ ਹੈਗੀ। ਪਰ ਮੈਨੂੰ ਭਰੋਸਾ ਉਹਨਾਂ ਦੇ ਵੀ ਜ਼ਰੂਰ ਭੇਜ ਦੇਣਗੇ।
ਤਿੰਨ ਲੜਕੇ ਤੁਹਾਡੇ ਦੱਸੇ ਜਾ ਰਹੇ ਨੇ, ਕਿ ਵਿਆਹ ਹੋਇਆ ਸੀ ਰਮਨਦੀਪ ਜਾਂ ਕੁਆਰਾ ਸੀ?
ਨਹੀਂ ਜੀ, ਦਾ ਬੱਚੇ ਮੇਰੇ ਹਜੇ ਤਿੰਨੋਂ ਕੁਆਰੇ ਹੈ ਜੀ। ਇਹ ਵੱਡਾ ਇੱਕੋ ਛੋਟਾ ਖੜਿਆ ਪੱਖੇ। ਹਾਂਜੀ, ਇਹ ਵਿੱਚ ਵਾਲਾ ਸੀਗਾ ਰਮਨਦੀਪ ਸਿੰਘ।
ਪਿੰਡ ਵਾਲਿਆਂ ਵੱਲੋਂ ਕਿਹਾ ਜਾ ਰਿਹਾ ਬਹੁਤ ਸ਼ਰੀਫ ਸੀ ਲੜਕਾ। ਚਲੋ ਪਰਿਵਾਰ ਤਾਂ ਕਹਿੰਦਾ ਹੀ ਹੈ, ਪਰ ਪਿੰਡ ਵਾਲਿਆਂ ਵੱਲੋਂ ਜਿਸ ਤਰੀਕੇ ਨਾਲ ਸੁਣਨ ਨੂੰ ਮਿਲ ਰਿਹਾ ਕਿ ਕਦੀ ਇਹੋ ਜਿਹੀ ਗੱਲਬਾਤ ਨਹੀਂ ਸੀ ਕਿ ਕਿਸੇ ਨਾਲ ਫਾਲਤੂ ਘੁੰਮਦਾ ਫਿਰਦਾ ਵੀ ਹੋਵੇ। ਕਿੱਦਾਂ ਦਾ ਮਾਹੌਲ ਸੀ, ਕੀ ਰੂਟੀਨ ਕੀ ਸੀ ਉਹਦੀ?
ਬਸ ਰੂਟੀਨ ਉਹਦੀ ਕੰਮ ਤੱਕ ਹੀ ਧਿਆਨ ਹੈ ਜੀ, ਹੋਰ ਕੋਈ ਕੰਮ ਨਹੀਂ ਕਰਦਾ ਉਹ। ਬਸ ਕਦੇ ਤੜਕੇ ਨਿਕਲ ਜਾਂਦਾ ਸੀਗਾ, ਕਦੀ ਆਪਣੇ ਜਿਸ ਟਾਈਮ ਵੀ ਬਸ ਗੱਡੀ 'ਤੇ ਹੀ ਰਹਿੰਦਾ ਸੀ ਹਰ ਟਾਈਮ। ਜੇ ਵਿਹਲਾ ਉਹ ਆਪਣਾ ਦਿਹਾੜੀ ਦਿਹੂੜੀ 'ਤੇ ਵੀ ਚਲਾ ਜਾਂਦਾ ਸੀ, ਬੈਟਰਾਂ 'ਚ ਵੀ, ਮਿਸਤਰੀ ਨਾਲ ਵੀ ਚਲਾ ਜਾਂਦਾ ਸੀਗਾ। ਕੋਈ ਇਹੋ ਜਿਹਾ ਕੋਈ ਉਹ ਨਹੀਂ ਹੈਗਾ ਵੀ ਆਪਣੇ ਕੰਮ ਤੱਕ ਮਤਲਬ ਸੀਗਾ ਸਾਰਾ ਉਹਨੂੰ, ਘਰ ਦੀ ਪੂਰੀ ਜ਼ਿੰਮੇਵਾਰੀ ਚੱਕਦਾ ਸੀਗਾ ਉਹ। ਬਾਕੀ ਹੁਣ ਹਾਲਾਤ ਤੁਸੀਂ ਆਪ ਦੇਖ ਹੀ ਰਹੇ ਹੋ, ਆਏ ਹੋਏ ਹੋ ਵੀ ਐਸਾ ਕੋਈ ਚੱਕਰ ਨਹੀਂ ਹੈਗਾ, ਠੀਕ ਠਾਕ।
ਸੋ ਬਿਲਕੁਲ ਜੀ, ਪਰਿਵਾਰ ਦੀ ਉਮੀਦ ਜ਼ਰੂਰ ਹੈ ਕਿ ਰਮਨਦੀਪ ਨੂੰ ਜਲਦੀ ਪ੍ਰਸ਼ਾਸਨ ਦੇ ਵੱਲੋਂ ਇਨਸਾਫ ਦਿੱਤਾ ਜਾਵੇਗਾ ਤੇ ਉਸ ਨੂੰ ਉਹਦੇ ਘਰ ਵਾਪਸੀ ਜਿਹੜਾ ਭੇਜਿਆ ਜਾਵੇਗਾ, ਕਿਉਂਕਿ ਪਿੰਡ ਦੇ ਲੋਕਾਂ ਨਾਲ ਗੱਲਬਾਤ ਕੀਤੀ ਹੈ, ਸਾਫ਼ ਤੌਰ ਤੇ ਪਤਾ ਲੱਗ ਰਿਹਾ ਹੈ ਕਿ ਰਮਨਦੀਪ ਬਹੁਤ ਨਿਹਾਇਤੀ ਸ਼ਰੀਫ ਤੇ ਮਿਹਨਤੀ ਜਿਹੜਾ ਨੌਜਵਾਨ ਸੀ, ਜਿਹੜਾ ਆਪਣੇ ਘਰ ਦੀ ਜ਼ਿੰਮੇਵਾਰੀ ਸਮਝਦਾ ਹੋਇਆ ਮਿਹਨਤ ਕਰਦਾ ਸੀ। ਕਦੇ ਵੀ ਉਹਨੂੰ ਵਿਹਲਾ ਬੈਠਿਆ ਕਿਸੇ ਸ਼ਖਸ ਨੇ ਨਹੀਂ ਸੀ ਦੇਖਿਆ। ਸੋ ਬਿਲਕੁਲ ਪਰਿਵਾਰ ਨੂੰ ਉਹਦੀ ਲੋੜ ਹੈ। ਸੋ ਪ੍ਰਸ਼ਾਸਨ ਦੇ ਅੱਗੇ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਜੋ ਵੀ ਦੁੱਧ ਦਾ ਦੁੱਧ ਦਾ, ਪਾਣੀ ਦਾ ਪਾਣੀ ਕੀਤਾ ਜਾਵੇ। ਚੁੱਕੀ ਰੱਖਦਾ ਸੀ, ਕਿਉਂਕਿ ਪਿਓ ਦੀ ਗੱਲ ਕੀਤੀ ਜਾਵੇ ਤਾਂ 7 ਸਾਲਾਂ ਤੋਂ ਬਿਮਾਰ ਮੰਜੇ ਤੋਂ ਪਏ ਨੇ। ਇੱਕ ਭਰਾ ਦੀ ਸਾਰੀ ਤਨਖਾਹ ਉਹ ਪਿਓ ਦੇ ਇਲਾਜ ਦੇ ਉੱਪਰ ਚਲੀ ਜਾਂਦੀ ਹੈ ਤੇ ਦੂਜੇ ਪਾਸੇ ਇਸ ਤਰੀਕੇ ਦੀ ਘਟਨਾ ਹੋਈ ਜਿਸ ਦੇ ਬਾਰੇ ਪਰਿਵਾਰ ਨੂੰ ਪਤਾ ਤੱਕ ਨਹੀਂ ਸੀ। ਸਾਫ਼ ਤੌਰ ਤੇ ਪਰਿਵਾਰ ਭੱਜਿਆ ਭੱਜਿਆ ਉਸ ਜਗ੍ਹਾ ਦੇ ਉੱਪਰ ਜਾਂਦਾ ਹੈ ਜਿਸ ਜਗ੍ਹਾ ਦੇ ਉੱਪਰ ਪੁਲਿਸ ਦੇ ਵੱਲੋਂ ਰਮਨਦੀਪ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਤਕਰੀਬਨ 4 ਤੋਂ 5 ਘੰਟੇ ਬਾਅਦ ਰਮਨਦੀਪ ਦੇ ਬਾਰੇ ਪਤਾ ਲੱਗਦਾ ਕਿ ਉਸ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ Deepika Luthra ਨੂੰ ਧਮਕੀ ਦੇਣ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ। ਸੋ ਪੈਰਾਂ ਥੱਲੇ ਜ਼ਮੀਨ ਜਿਹੜੀ ਇੱਕ ਵਾਰੀ ਖਿਸਕ ਜਾਂਦੀ ਹੈ। ਫਿਲਹਾਲ ਗੁਹਾਰ ਕੀਤੀ ਜਾ ਰਹੀ ਹੈ ਕਿ ਇਨਸਾਫ ਕੀਤਾ ਜਾਵੇ। ਕਿਸੇ ਵੀ ਤਰੀਕੇ ਦੀ ਉਹਦੀ ਮਨਸ਼ਾ ਨਹੀਂ ਸੀ ਧਮਕੀਆਂ ਦੇਣ ਦੀ ਜਾਂ ਉਹਨੂੰ ਨੁਕਸਾਨ ਪਹੁੰਚਾਉਣ ਦੀ। ਜਿਸ ਤਰੀਕੇ ਦੇ ਨਾਲ ਮਾਹੌਲ ਸੀਗਾ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਦੇ ਖਿਲਾਫ ਜਿਹੜੀ ਆ ਉਹ ਚਰਚਾ ਚੱਲ ਰਹੀ, ਉਸ ਤਰੀਕੇ ਦੇ ਨਾਲ ਇੱਕ ਵੀਡੀਓ ਜ਼ਰੂਰ ਜਾਰੀ ਕੀਤੀ ਗਈ ਜੋ ਕਿ ਰਮਨਦੀਪ ਮੰਨਦਾ ਵੀ ਦਿਖਾਈ ਦਿੱਤਾ। ਫਿਲਹਾਲ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਉਸ ਨੌਜਵਾਨ ਨੂੰ ਇਨਸਾਫ ਮਿਲਣ ਦੀ ਗੁਹਾਰ ਹੈ Punjab ਪੁਲਿਸ ਵੱਲੋਂ ਵੀ ਜਿਹੜੀ ਕਿ ਉਹ ਲਗਾਈ ਜਾ ਰਹੀ ਹੈ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, rozana spokesman, Patiala.